ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲਾ। ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਕਾਂਡ ਅਤੇ ਗੋਲੀ ਕਾਂਡ ਨੂੰ ਲੈ ਕੇ ਬਣੀ ਐਸਆਈਟੀ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਹੁਣ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੇ ਇਸ ਤੇ ਆਪਣੀਆਂ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਬਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਕਿਉਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਐਸਆਈਟੀ ਦਾ ਬਾਈਕਾਟ ਕਰ ਦਿੱਤਾ ਹੈ।
ਐਸਆਈਟੀ 'ਚ ਪਹਿਲਾਂ ਅਸੀਂ ਕੋਆਪਰੇਟ ਕੀਤਾ, ਅਸੀਂ ਆਪ ਗਏ, ਅਸੀਂ ਆਪ ਚਾਹਿਆ ਕਿ ਜਦੋਂ ਤੁਸੀਂ ਆਪ ਵੇਖਿਆ ਬਾਦਲ ਸਾਹਿਬ ਨੇ ਤਾਂ ਉਹਨਾਂ ਦਾ ਸਵਾਗਤ ਕੀਤਾ ਉਹਨਾਂ ਦੀ ਜਦ ਕੁਐਸਚਨਿੰਗ ਤੇ, ਮਗਰ ਹੁਣ ਅਫਸੋਸ ਇਸ ਗੱਲ ਦਾ ਹੈ ਕਿ ਉਹਦਾ ਸਿਆਸੀਕਰਨ ਸ਼ੁਰੂ ਹੋ ਗਿਆ। ਮਨਤਾਰ ਸਿੰਘ ਬਰਾੜ ਨੂੰ ਉਹਦੇ 'ਚ ਅਕਿਊਜ਼ਡ ਬਣਾਉਣਾ ਪੋਲਿਟਿਕਸ ਨਹੀਂ ਤੇ ਕੀ ਨਹੀਂ ਹੈ? ਐਂਡ ਜਿਹੜਾ ਥੱਲੇ ਸਾਈਨ ਕਰ ਰਿਹਾ, ਐਸਆਈਟੀ ਨਹੀਂ ਸਾਈਨ ਕਰ ਰਹੀ, ਉਹ ਇੱਕ ਅਫਸਰ ਸਾਈਨ ਕਰ ਰਿਹਾ ਜਿਹਨੇ ਆਪ ਦੀ ਫੇਸਬੁੱਕ ਪੋਸਟ 'ਤੇ ਆਪ ਦੀ ਬਣਾਇਆ ਸੀਗਾ ਕਿ ਚੀਫ ਮਿਨਿਸਟਰ ਦਾ ਕਾਂਗਰਸ ਦੇ ਇੱਕ ਲੀਡਰ ਨੂੰ ਐਜ਼ ਚੀਫ ਮਿਨਿਸਟਰ, ਕਿ ਮੈਂ ਉਹਦਾ ਸਮਰਥਕ ਹਾਂ ਐਜ਼ ਚੀਫ ਮਿਨਿਸਟਰ। ਫਿਰ ਕੀ ਇੰਡੀਪੈਂਡੈਂਸ ਰਹਿ ਜਾਣੀ ਹੈ?
ਜਦੋਂ ਬਿਕਰਮ ਸਿੰਘ ਮਜੀਠੀਆ ਤੋਂ ਇਹ ਪੁੱਛਿਆ ਗਿਆ ਕਿ ਜੇਕਰ ਇਹ ਐਸਆਈਟੀ ਤੁਹਾਨੂੰ ਗ੍ਰਿਫਤਾਰ ਕਰਦੀ ਹੈ, ਤੁਹਾਨੂੰ ਜਾਂ ਤੁਹਾਡੇ ਕਿਸੇ ਵੀ ਲੀਡਰ ਨੂੰ ਗ੍ਰਿਫਤਾਰ ਕਰਦੀ ਹੈ, ਤਾਂ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਹੋਏਗਾ, ਤਾਂ ਇਸ ਦਾ ਜਵਾਬ ਬਿਕਰਮ ਸਿੰਘ ਮਜੀਠੀਆ ਨੇ ਕੀ ਦਿੱਤਾ, ਤੁਸੀਂ ਆਪ ਹੀ ਸੁਣ ਲਓ।
ਲਾਈਨ ਆਫ ਐਕਸ਼ਨ ਬੜਾ ਕਲੀਅਰ ਹੈ ਜੀ, we want justice. ਇਹਦੇ 'ਚ ਸੱਚਾਈ ਸਾਹਮਣੇ ਆਵੇ, ਮਗਰ ਸੱਚਾਈ ਸਾਹਮਣੇ ਤਾਂ ਆਊਗਾ ਜੇ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ। ਜੇ ਉਹ ਕਾਂਗਰਸ ਦੇ ਹੈੱਡਕੁਆਟਰ ਤੋਂ ਜਾਖੜ ਉਹਦੀ ਇਨਕੁਆਇਰੀ ਕਰੂ। ਹੁਣ ਐਸਆਈਟੀ ਦੇ ਮੈਂਬਰ ਨੌ ਦੇ ਤਾਂ ਅਫਸਰ ਨੇ, ਮਗਰ ਬਿਆਨ ਤਾਂ ਮੰਤਰੀ ਦੇ ਦਿੰਦੇ ਆ। ਮੰਤਰੀ ਪਹਿਲਾਂ ਹੀ ਦੱਸ ਦਿੰਦੇ ਕਿ ਫਲਾਣੇ ਨੂੰ ਸੱਦ ਲਿਆ ਜਾਊ ਜੀ, ਫਲਾਣੇ ਨੂੰ ਇਸ ਤਰ੍ਹਾਂ ਕਾਰਵਾਈ, ਉਹੀ ਕਾਰਵਾਈ ਹੋ ਰਹੀ।
ਐਜੀਟੇਸ਼ਨ ਵੀ ਮੂਵ ਕਰੇਗਾ ਇਦਾਂ?
ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਊਗਾ, ਠੋਕ ਕੇ ਲੜਾਈ ਲੜਾਂਗੇ ਸੱਚਾਈ ਦੇ ਹੱਕ 'ਚ, ਮਗਰ ਸਿਆਸੀਕਰਨ ਦੇ ਉਲਟ।
ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ ਦਰਅਸਲ ਇਸ ਸਰਕਾਰ ਨੇ ਦੋ ਸਾਲ ਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ ਹੈ, ਇਸੇ ਕਰਕੇ ਐਸਆਈਟੀ ਦੇ ਜ਼ਰੀਏ ਵਿਰੋਧੀਆਂ ਨੂੰ ਬਦਨਾਮ ਕਰਕੇ ਲੋਕ ਸਭਾ ਚੋਣਾਂ ਜਿੱਤਣਾ ਚਾਹੁੰਦੇ ਨੇ।
ਸਾਰਾ ਜਿਹੜਾ ਸਿਸਟਮ ਬਣ ਗਿਆ ਨਾ ਪੋਲਿਟਿਸਾਈਜ਼, ਕਿਉਂਕਿ ਕਾਂਗਰਸ ਨੇ ਕੰਮ ਕੋਈ ਨਹੀਂ ਕੀਤਾ। ਹੁਣ ਉਹਨਾਂ ਕੋਲ ਲੈ ਦੇ ਕੇ ਆ ਐਸਆਈਟੀ, ਉਹਨਾਂ ਕੋਲ ਇੱਕ ਏਜੰਡਾ ਰਹਿ ਗਿਆ ਜਿਹਦੇ ਨਾਲ ਵਿਰੋਧੀਆਂ ਨੂੰ ਬਦਨਾਮ ਕਰਨ ਤੇ ਲੋਕਾਂ ਦੀ ਵੋਟਾਂ ਕੋ ਲੈਣ ਦੀ ਕੋਸ਼ਿਸ਼ ਕਰਨ। ਕਿਉਂਕਿ ਜਿਹੜੀ ਆਪ ਹੈ, ਦੇਖੋ ਮੈਂ ਵਿਧਾਨ ਸਭਾ 'ਚ ਵੀ ਗੱਲ ਕਹੀ ਸੀ ਕਿ ਦਸ ਐਮਐਲਏ ਰਹਿ ਗਏ ਆ ਉਹ, ਮਗਰ ਉਹ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਬੈਠੇ। ਕਿਹਦੇ ਕਰਕੇ? ਸਰਕਾਰ ਕਰਕੇ। ਤਿੰਨ ਅਸਤੀਫਾ ਦੇ ਗਏ ਆ, ਸੱਤ ਵੱਖ ਹੋ ਗਏ ਆ, ਮਗਰ ਲੀਡਰ ਆਪੋਜੀਸ਼ਨ ਦੀ ਕੁਰਸੀ ਉਹਨਾਂ ਦੀ। ਕਿਉਂ? ਕਿਉਂਕਿ ਉਹ ਕਾਂਗਰਸ ਨਾਲ ਰਲ ਕੇ ਖੇਡ ਰਹੇ ਆ। ਭਾਵੇਂ ਉਹ ਦੂਜੇ ਅਕਾਲੀ ਆ, ਉਹ ਵੀ ਕਾਂਗਰਸ ਚਲਾ ਰਹੀ ਹੈ। ਮਕਸਦ ਕੀ ਹੈ ਕਿ ਜੀ ਜਿਹੜੀ ਆਪੋਜੀਸ਼ਨ ਦੀ ਵੋਟ ਹੈ ਉਹ ਡਿਵਾਈਡ ਹੋ ਜੇ ਤੇ ਅਸੀਂ ਫਰੈਗਮੈਂਟਡ ਵੋਟ ਲੈ ਕੇ, ਮਾੜੀ ਮੋਟੀ ਲੈ ਕੇ ਕਾਮਯਾਬ ਹੋ ਜਾਈਏ।
ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰ ਨੇ ਇੱਕ ਰਣਜੀਤ ਸਿੰਘ ਨਾਂ ਦਾ ਕਮਿਸ਼ਨ ਬਣਾਇਆ ਸੀ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸਿਰੇ ਤੋਂ ਖਾਰਜ ਕਰ ਦਿੱਤਾ ਸੀ। ਪਰ ਉਸ ਤੋਂ ਬਾਅਦ ਇੱਕ ਐਸਆਈਟੀ ਬਣਾਈ ਗਈ, ਜਿਸ ਦਾ ਸਹਿਯੋਗ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਕਰਦੇ ਦਿਖਾਈ ਦਿੱਤੇ।
ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਨੇ ਵੀ ਉਸ ਐਸਆਈਟੀ ਦਾ ਸਹਿਯੋਗ ਕੀਤਾ ਸੀ ਅਤੇ ਜੋ ਵੀ ਉਹਨਾਂ ਤੋਂ ਪੁੱਛਗਿੱਛ ਲਈ ਸੱਦਿਆ ਗਿਆ ਸੀ, ਉਹਨਾਂ ਨੇ ਉੱਥੇ ਆਪਣੀ ਹਾਜ਼ਰੀ ਭਰੀ ਸੀ ਅਤੇ ਸਵਾਲਾਂ ਦੇ ਜਵਾਬ ਦਿੱਤੇ ਸਨ। ਪਰ ਇਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕਰ ਦਿੱਤਾ ਕਿ ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇਸ ਐਸਆਈਟੀ ਦਾ ਵੀ ਸਹਿਯੋਗ ਨਹੀਂ ਕਰੇਗੀ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਸਰਕਾਰ ਅਤੇ ਉਸ ਦੇ ਮੰਤਰੀ ਇਹ ਤੈਅ ਕਰਦੇ ਨੇ ਕਿ ਐਸਆਈਟੀ ਕੀ ਸਵਾਲ ਪੁੱਛੇਗੀ ਅਤੇ ਕਿਸ ਨੂੰ ਗ੍ਰਿਫਤਾਰ ਕੀਤਾ ਜਾਣਾ, ਇਸ ਲਈ ਇਸ ਐਸਆਈਟੀ ਦਾ ਸਹਿਯੋਗ ਕਰਨਾ ਨਹੀਂ ਬਣਦਾ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਦਾ ਬਾਈਕਾਟ ਕਰ ਦਿੱਤਾ ਹੈ। ਬਿਕਰਮ ਸਿੰਘ ਮਜੀਠੀਆ ਨੇ ਵੀ ਇੱਥੇ ਇਹ ਗੱਲ ਸਾਫ਼ ਕੀਤੀ ਹੈ ਕਿ ਐਸਆਈਟੀ ਹੁਣ ਆਪਣੇ ਕੰਮ ਤੋਂ ਭਟਕ ਚੁੱਕੀ ਹੈ ਅਤੇ ਬਿਲਕੁਲ ਸਰਕਾਰੀ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਅਤੇ ਵਿਰੋਧੀਆਂ ਨੂੰ ਬਦਨਾਮ ਕਰਕੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਲੋਕ ਸਭਾ ਚੋਣਾਂ ਜਿੱਤਣ ਦੀ ਤਿਆਰੀ ਦੇ ਵਿੱਚ ਕਾਂਗਰਸ ਪਾਰਟੀ ਹੈ। ਇਸੇ ਕਰਕੇ ਐਸਆਈਟੀ ਨਾਲ ਸਹਿਯੋਗ ਕਰਨਾ ਹੁਣ ਬਿਲਕੁਲ ਵੀ ਨਹੀਂ ਬਣਦਾ। ਦਰਅਸਲ ਸ਼੍ਰੋਮਣੀ ਅਕਾਲੀ ਦਲ ਨੂੰ ਡਰ ਇਹ ਵੀ ਸਤਾ ਰਿਹਾ ਹੈ ਕਿ ਉਹਨਾਂ ਦੇ ਸਾਬਕਾ ਐਮਐਲਏ ਮਨਤਾਰ ਸਿੰਘ ਬਰਾੜ ਦੀ ਗ੍ਰਿਫਤਾਰੀ ਕਿਸੇ ਵੀ ਵੇਲੇ ਹੋ ਸਕਦੀ ਹੈ, ਕਿਉਂਕਿ ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਸਨ ਅਤੇ ਉਹਨਾਂ ਨੇ ਜ਼ਮਾਨਤ ਅਰਜ਼ੀ ਕੋਰਟ ਦੇ ਵਿੱਚ ਲਾਈ ਸੀ, ਜੋ ਕਿ ਖਾਰਜ ਕਰ ਦਿੱਤੀ ਗਈ ਹੈ, ਕਿਉਂਕਿ ਐਸਆਈਟੀ ਨੇ ਕੋਰਟ ਦੇ ਵਿੱਚ ਕਿਹਾ ਕਿ ਇਸ ਨੂੰ ਜ਼ਮਾਨਤ ਨਹੀਂ ਦਿੱਤੀ ਜਾਣੀ ਚਾਹੀਦੀ ਕਿਉਂਕਿ ਇਹ ਸਾਡਾ ਅਕਿਊਜ਼ਡ ਹੈ। ਅਕਿਊਜ਼ਡ ਸ਼ਬਦ ਵਰਤਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੱਗਾ ਕਿ ਉਹਨਾਂ ਦੀ ਗ੍ਰਿਫਤਾਰੀ, ਮਨਤਾਰ ਸਿੰਘ ਬਰਾੜ ਦੀ ਗ੍ਰਿਫਤਾਰੀ ਕਿਸੇ ਵੇਲੇ ਹੋ ਸਕਦੀ ਹੈ। ਇਸੇ ਕਰਕੇ ਐਸਆਈਟੀ ਦਾ ਬਾਈਕਾਟ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਹ ਵੀ ਕਹਿਣਾ ਹੈ ਕਿ ਐਸਆਈਟੀ ਤੇ ਭਾਵੇਂ ਤਿੰਨ ਮੈਂਬਰੀ ਬਣਾਈ ਗਈ ਹੈ, ਪਰ ਇਸ ਨੂੰ ਸਿਰਫ ਇੱਕੋ ਮੈਂਬਰ ਯਾਨੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਚਲਾ ਰਿਹਾ ਹੈ ਅਤੇ ਉਸੇ ਦੇ ਸਿਗਨੇਚਰ ਐਸਆਈਟੀ ਦੇ ਹਰ ਇੱਕ ਦਸਤਾਵੇਜ਼ ਤੇ ਹੋ ਰਹੇ ਨੇ ਅਤੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਲਈ ਕੰਮ ਕਰ ਰਿਹਾ ਹੈ। ਇਸੇ ਕਰਕੇ ਬਿਕਰਮ ਸਿੰਘ ਮਜੀਠੀਆ ਨੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਇੱਥੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ। ਅਤੇ ਇਹ ਸਵਾਲ ਹੁਣ ਅਸੀਂ ਤੁਹਾਡੇ ਤੋਂ ਦਾ Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਐਸਆਈਟੀ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਕੈਪਟਨ ਅਮਰਿੰਦਰ ਸਿੰਘ ਲਈ ਕੰਮ ਕਰ ਰਹੇ ਨੇ ਅਤੇ ਜਾਣਬੁੱਝ ਕੇ ਅਕਾਲੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ, YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ, ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਨੌਕਰੀ ਦਾ ਵਾਅਦਾ ਕੀਤਾ ਸੀ, ਜਿਹੜੀ ਗੱਲ ਮੈਂ ਕਰਦਾ ਸੀ, ਕਦੇ ਕਿਸੇ ਨੇ ਹਿਸਾਬ ਲਾਇਆ ਕਿ ਘਰ ਘਰ ਨੌਕਰੀ ਦਾ ਮਤਲਬ ਕੀ ਹੁੰਦਾ? ਪੰਜਾਬ ਸਾਰੇ 'ਚ ਸੱਠ ਲੱਖ ਘਰ ਹੈ। ਸੱਠ ਲੱਖ ਘਰ ਮਤਲਬ ਫੇਰ ਤਿੰਨ ਕਰੋੜ ਦੀ ਆਬਾਦੀ ਦਾ ਹਿਸਾਬ ਪੂਰਾ ਹੁੰਦਾ, ਤੇ ਪੰਜਾਂ ਸਾਲਾਂ 'ਚ ਸੱਠ ਮਹੀਨੇ ਹੁੰਦੇ ਆ। ਹਰ ਮਹੀਨੇ ਹਰ ਘਰ ਨੌਕਰੀ ਦਾ ਮਤਲਬ ਹੋ ਗਿਆ ਕਿ ਹਰ ਮਹੀਨੇ ਇੱਕ ਲੱਖ ਨੌਕਰੀ ਹਰ ਮਹੀਨੇ ਜਾਊਗੀ ਤੇ ਤਾਂ ਕਿਤੇ ਘਰ ਘਰ ਨੌਕਰੀ ਦਾ ਵਾਅਦਾ ਪੂਰਾ ਹੋਣਾ। ਮਗਰ ਉਦੋਂ ਵਾਅਦਾ ਕਰਨ ਵਾਲੇ ਵੀ ਉਹੋ ਜਿਹੇ ਸਨ, ਮੈਂ ਲੱਗਦਾ ਇੰਨੀ ਤਾਂ ਜਾਦੂਗਰਾਂ ਦੀ ਜਾਦੂਗਰੀ ਨਹੀਂ ਵੇਖਣ ਨੂੰ ਮਿਲੀ, ਜਿਹਦਾ ਸਮਰਾਟ ਜਾਦੂਗਰ ਕਹਿੰਦੇ ਸੀ, ਸਭ ਤੋਂ ਵੱਡਾ ਜਾਦੂਗਰ ਸੁਣਿਆ ਕਿ ਉਹਦੀ ਜਾਦੂਗਰੀ ਦੀ ਕੋਈ ਬਦਲ ਨਹੀਂ। ਮਗਰ ਮੈਂ ਕਹਿ ਸਕਦਾ ਅੱਜ ਤੇ ਸਭ ਤੋਂ ਵੱਡਾ ਜਾਦੂਗਰ ਜੇ ਕੋਈ ਪੰਜਾਬ 'ਚ ਹੈ ਤੇ ਆ ਖਜ਼ਾਨਾ ਮੰਤਰੀ ਜਾਂ ਉਹ ਦੂਜਾ ਮੰਤਰੀ ਜਿਹੜਾ ਨੀਟੂ ਦੇ ਚੱਕਰ 'ਚ ਫਸ ਗਿਆ ਸੀਗਾ, ਫਿਰ ਕੈਪਟਨ ਨੇ ਬਚਾ ਲਿਆ। ਕਿਹੜਾ ਪਤਾ ਨਾ, ਸੁਖਬੀਰ ਜੀ ਨੇ ਪੁੱਛ ਲਿਆ ਉਹਨੂੰ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਭ ਤੋਂ ਵੱਡੀ ਪ੍ਰਾਪਤੀ ਦੱਸਦੇ ਤੇ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਸੜਕਾਂ ਤੇ ਸਭ ਤੋਂ ਵੱਧ ਪੱਚ ਸਾਡੀ ਵੇਲੇ ਲੱਗੇ। ਚੰਨੀ ਦਾ ਜਵਾਬ ਆਇਆ ਸੀ। ਤੇ ਇਹ ਜੇ ਵਜ਼ੀਰ ਹੁਣ ਗੱਲਾਂ ਕਰਦੇ ਆ, ਮੈਂ ਪੁੱਛਣਾ ਚਾਹੁੰਦਾ, ਸਾਰਾ ਕੁੱਲ ਮੁਲਾਜ਼ਮ ਪੰਜਾਬ ਸਰਕਾਰ ਦਾ ਕਿਸੇ ਨੂੰ ਪਤਾ ਕਿੰਨਾ ਕਿੰਨਾ ਨਹੀਂ? ਸਵਾ ਤਿੰਨ ਲੱਖ ਮੁਲਾਜ਼ਮ ਹੈ ਕੁੱਲ ਪੰਜਾਬ ਦਾ, ਤਿੰਨ ਲੱਖ ਬੋਰਡ ਕਾਰਪੋਰੇਸ਼ਨਾਂ ਦਾ, ਸਵਾ ਛੇ ਲੱਖ ਗਿਣਤੀ ਬਣਦੀ ਹੈ, ਤੇ ਫਿਰ ਸੱਠ ਲੱਖ ਨੂੰ ਨੌਕਰੀ ਕਿੱਥੋਂ ਦੇ ਦੇਣੀ ਸੀ? ਦੋ ਸਾਲ ਨਿਕਲ ਗਏ। ਆ ਸੱਤ ਐਮਐਲਏ ਇੱਥੋਂ ਬਣੇ ਆ, ਦੁਆਬੇ ਵਾਲਿਆਂ ਨੂੰ ਤਾਂ ਕੁਝ ਮਿਲਿਆ ਨਹੀਂ। ਆ ਦੋ ਬੇਰੋਜ਼ਗਾਰ ਬੜੇ ਲੋੜਵੰਦ ਸੀ, ਇੱਕ ਤਾਂ ਬੇਅੰਤ ਸਿੰਘ ਦਾ ਪੋਤਰਾ, ਉਹਨਾਂ ਨੂੰ ਦੇਤੀ ਨੌਕਰੀ, ਡਿਪਟੀ ਬਣਾਤਾ। ਪਤਾ ਕਿ ਨਹੀਂ ਪਤਾ? ਜਿਨ੍ਹਾਂ ਜਿਨ੍ਹਾਂ ਨੂੰ ਪਤਾ ਦੱਸ ਦਿਓ, ਨਹੀਂ ਪਤਾ ਤਾਂ ਦੱਸ। ਉਹਨਾਂ ਤੋਂ ਵੱਧ ਬੇਰੋਜ਼ਗਾਰ ਤਾਂ ਕੋਈ ਨਹੀਂ ਹੋਣਾ ਫਿਰ। ਇੱਕ ਮੁੰਡਾ ਐਮਪੀ ਬਣਿਆ ਬਿੱਟੂ, ਦੂਜਾ ਐਮਐਲਏ ਬਣਿਆ, ਇੱਕੋ ਹੀ ਰਹਿ ਗਿਆ ਸੀ ਘਰੇ ਵਿਹਲਾ, ਹੈ ਵੀ ਥੋੜੇ ਦੂਜੇ ਕੰਮ ਵਾਲੇ, ਕਾਤੀਆ ਕਾਂਡ ਵਾਲਿਆਂ ਦੀ ਮਸ਼ਹੂਰੀ ਆ ਉਹਨਾਂ ਦੀ। ਉਹਨੂੰ ਨੌਕਰੀ ਦੇਤੀ ਚੱਕ ਕੇ। ਉਮਰ ਵੀ ਵੱਧ ਗਈ ਸੀ, ਪੜ੍ਹਾਈ ਵੀ ਘੱਟ ਸੀ। ਤੁਸੀਂ ਨੌਕਰੀ ਲੈਣ ਚਲੇ ਜਾਓ ਮੁੰਡੇ ਨੂੰ, ਭਾਵੇਂ ਪੀ ਐਚ ਡੀ ਕੀਤੀ ਹੋਵੇ। ਅੱਜ ਜਿਹਦਾ ਹਲਕਾ ਮੈਨੂੰ ਲੱਗਦਾ ਆ ਆ ਗਿਲਜੀਆਂ ਸਾਹਿਬ ਦਾ ਹੀ ਹਲਕਾ ਜੀ ਹੈ, ਆ ਉਹਦੇ ਕੋਲ ਹੀ ਭੇਜ ਕੇ ਤਜਰਬਾ ਕਰ ਲਿਓ। ਉਹਦੇ ਕੋਲ ਪੀ ਐਚ ਡੀ ਵਾਲਾ ਨਿਆਣਾ ਭੇਜ ਦਿਓ ਤੇ ਕਾਗਜ਼ ਧਿਆਨ ਨਾਲ ਵੇਖ ਕੇ ਕਰੂ। ਨਾ ਨਾ ਕਹਿੰਦਾ ਇਹਦੀ ਤਾਂ ਹਲੇ ਨੌ ਘੱਟ ਪੜਿਆ। ਨੰਬਰ ਕਿੰਨੇ ਆਏ? ਜੇ ਕਿਤੇ ਮਾਪਿਆਂ ਨੇ ਕਹਿਤਾ ਨਾ ਕਿ ਨੱਬੇ ਪਰਸੈਂਟ ਆਏ ਆ, ਨਹੀਂ ਨਹੀਂ ਕਹਿੰਦਾ ਪਚਾਨਵੇਂ ਆਉਣੇ ਸੀ ਫੇਰ ਮਿਲਦੀ ਹੁੰਦੀ। ਉਹਨੂੰ ਤਾਂ ਭਾਵੇਂ ਪਚਾਨਵੇਂ ਵਾਲੇ ਨਿਆਣੇ ਨੂੰ ਤੁਹਾਡੇ ਨੂੰ ਨਾ ਮਿਲੇ। ਤੇ ਉਹ ਉੱਥੇ ਘਰੇ ਲੇਟਿਆ ਸੀ ਬੇਅੰਤ ਸਿੰਘ ਦਾ ਮੁੰਡਾ, ਉਹਨੂੰ ਨੌਕਰੀ ਪੱਕੀ ਕਰਤੀ। ਬੇਰੋਜ਼ਗਾਰ ਸਨ ਨਾ, ਇੱਕੋ ਹੀ ਰਹਿ ਗਿਆ ਸੀ, ਦੂਜਾ ਤਾਂ ਐਮਪੀ ਬਣ ਗਿਆ। ਹਾਲਾਤ ਇਹ ਜਿਹੇ ਬਣੇ ਆ ਕਿ ਦੋ ਸਾਲ ਨਿਕਲ ਗਏ। ਨੌਜਵਾਨਾਂ ਨੂੰ ਕਿਹਾ ਸੀ ਤੁਹਾਨੂੰ ਨੌਕਰੀ ਦੇਵਾਂਗੇ, ਨੌਜਵਾਨਾਂ ਨੂੰ ਕਿਹਾ ਸੀ ਜਦ ਤੱਕ ਨੌਕਰੀ ਨਹੀਂ ਨਾ ਮਿਲਦੀ ਦੋ ਹਜ਼ਾਰ ਰੁਪਈਆ ਹਰ ਮਹੀਨੇ ਆਇਆ ਕਰੂਗਾ। ਆ ਗਿਆ ਜੀ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਮਿਲਣ ਲੱਗ ਗਿਆ ਬੇਰੋਜ਼ਗਾਰੀ ਭੱਤਾ। ਤੇ ਮੈਂ ਜਾ ਕੇ ਰਿਕਾਰਡ ਕਢਾਇਆ ਇੱਥੇ ਕਿ ਮੈਂ ਕਿਹਾ ਇਹ ਤਾਂ ਵੇਖਾਂ ਕਿ ਪੰਜਾਬ ਸਰਕਾਰ 'ਚ ਕੁੱਲ ਬੇਰੋਜ਼ਗਾਰਾਂ ਦੀ ਰਜਿਸਟਰਡ ਕਿੰਨੇ ਨੇ। ਤੁਸੀਂ ਹੈਰਾਨ ਹੋ ਜਾਓਗੇ ਕਿ ਡੇਢ ਸੌ ਨੌਜਵਾਨ ਰਜਿਸਟਰ ਕੀਤਾ ਜਿਹੜੇ ਬੇਰੋਜ਼ਗਾਰਾਂ 'ਚ, ਜਿਹਨੂੰ ਮੰਨਦੇ ਕਿ ਇੰਨੇ ਕੀ ਬੇਰੋਜ਼ਗਾਰ ਨੇ ਪੰਜਾਬ 'ਚ, ਬਾਕੀਆਂ ਨੂੰ ਨੌਕਰੀ ਮਿਲ ਗਈ। ਕੈਪਟਨ ਕੈਪਟਨ ਨੂੰ ਪੁੱਛ ਲਓ, ਕੈਪਟਨ ਨੂੰ ਪੁੱਛ ਲਓ, ਕਹਿੰਦਾ ਜੀ ਅਸੀਂ ਸਵਾ ਛੇ ਸੌ ਨੌਕਰੀ ਇੱਕ ਦਿਨ ਦੀ ਦੇ ਰਹੇ ਸਵਾ ਛੇ ਸੌ ਦਾ ਮਤਲਬ ਸਮਝਦੇ ਹੋ ਕਿ ਹਰ ਦੂਜੇ ਮਿੰਟ ਇੱਕ ਨੌਕਰੀ ਦੇ ਦਿੰਦੇ ਆ, ਮਿਲਣ ਵਾਲੇ ਨੂੰ ਮਿਲਦੀ ਨਹੀਂ। ਇਹ ਪਤਾ ਨਹੀਂ ਕਿਹੋ ਜਿਹੀ ਜਾਦੂਗਰੀ ਪੰਜਾਬ 'ਚ ਕਾਂਗਰਸ ਨੇ ਸ਼ੁਰੂ ਕੀਤੀ ਹੈ। ਚੰਨੀ ਨੂੰ ਪੁੱਛ ਲਓ, ਉਹ ਕਹਿੰਦਾ ਪੰਜ ਲੱਖ ਨੂੰ ਦੇਤੀ। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛ ਲਓ, ਉਹ ਕਹਿੰਦਾ ਸੱਤ ਲੱਖ ਨੂੰ ਦੇਤੀ। ਇੱਥੇ ਇੱਕ ਹੋਰ ਵਜ਼ੀਰ ਤੁਹਾਡਾ ਇੱਕ ਬੜਾ ਲੰਘ ਕੇ ਜਾਂਦਾ, ਸੁੱਖ ਸੁੱਖੀ ਰੰਧਾਵਾ, ਉਹਨੂੰ ਪੁੱਛ ਲਓ, ਉਹ ਕਹਿੰਦਾ ਅੱਠ ਲੱਖ ਨੂੰ ਦੇ। ਜਿਹੜੇ ਮੰਤਰੀ ਨੂੰ ਪੁੱਛੋ, ਨਵੀਂ ਫਿਗਰ ਪੇਸ਼ ਕਰ ਦਿੰਦਾ। ਤੇ ਅਸਲੀ ਹਾਲਾਤ ਕੀ ਹੈ ਕਿ ਮੌਜੂਦਿਆਂ ਨੂੰ ਤਾਂ ਤਨਖਾਹ ਨਹੀਂ ਮਿਲਦੀ। ਅੱਜ ਆਏ ਪਤਾ ਨਹੀਂ ਪਤਾ ਅਖਬਾਰਾਂ ਪੜ੍ਹ ਪੜ੍ਹ ਕੇ ਆਏ ਕਿ ਨਹੀਂ ਆਏ ਹੋ। ਆ ਮਿਨਿਸਟਰ ਸਟਾਫ ਜਿਹੜਾ ਵਜ਼ੀਰਾਂ ਨਾਲ ਪੀਏ ਲੱਗਦਾ, ਉਹਨਾਂ ਨੇ ਧਰਨਾ ਦੇ ਦਿੱਤਾ ਕਿ ਸਾਨੂੰ ਡੀਏ ਨਹੀਂ ਮਿਲਦਾ। ਮੌਜੂਦਾ ਨੂੰ ਤਾਂ ਡੀਏ ਨਹੀਂ ਮਿਲਦਾ, ਉਹਨੂੰ ਪ੍ਰੋਵੀਡੈਂਟ ਫੰਡ ਤੋਂ ਪੀਐਫ ਨਹੀਂ ਮਿਲ ਰਿਹਾ। ਪ੍ਰੋਵੀਡੈਂਟ ਫੰਡ ਦਾ ਮਤਲਬ ਸਮਝੋ ਕੀ ਹੈ? ਕਿ ਜਿਹਦੀ ਹਰ ਮਹੀਨੇ ਦੀ ਤਨਖਾਹ ਮੁਲਾਜ਼ਮ ਦੀ ਕੱਟੀ ਜਾਂਦੀ ਹੈ, ਉਹਦੇ ਚੋਂ ਕੁਝ ਹਿੱਸਾ ਪੀਐਫ ਦਾ ਕੱਟਿਆ ਜਾਂਦਾ ਕਿ ਉਹ ਜਿਹੜੇ ਮਰਜ਼ੀ ਮਹੀਨੇ ਪੀਐਫ ਤੋਂ ਆਪ ਦੀ ਕਿਸ਼ਤ ਘਟਾ ਸਕਦਾ ਹੈ, ਆਪਣੇ ਭਾਵੇਂ ਬੱਚੇ ਦਾ ਵਿਆਹ ਹੋਵੇ, ਕੋਠੀ ਬਣਾਉਣੀ ਹੋਵੇ, ਉਹਦੇ ਤੋਂ ਲੋਨ ਲੈ ਸਕਦਾ ਹੈ।